ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਵਾਂਗੇ ਜੀ ਚਾਵਲ, ਪਾਸਤਾ ਤੇ ਮਕਰੋਨੀ ਤੇ ਹਰੇ ਮਟਰ। ਤੁਸੀਂ ਦੇਖ ਸਕਦੇ ਹੋ ਮੈਂ ਜਿਹੜੇ ਜੀ ਇੱਕ ਗਲਾਸ ਚੌਲ ਲਿਆ ਜੀ, ਥੋੜੀ ਜਿਹੀ ਅਸੀਂ ਮਕਰੋਨੀ ਤੇ ਪਾਸਤਾ ਮਿਕਸ ਲਿਆ ਹੈ ਜੀ, ਤੇ ਉਬਾਲ ਕੇ ਅਸੀਂ ਪਹਿਲੇ ਹੀ ਰੱਖ ਲਏ ਸੀਗੇ ਜੀ। ਤੇ ਅਸੀਂ ਹਰੇ ਮਟਰ ਲਏ ਆ ਜੀ, ਅਸੀਂ ਸਾਬਤਾ ਮਸਾਲਾ ਲਿਆ ਜੀ, ਤੇ ਪਿਆਜ਼, ਲਸਣ, ਅਦਰਕ, ਹਰੀਆਂ ਮਿਰਚਾਂ ਤੇ ਧਨੀਆ ਲਿਆ ਜੀ। ਹੁਣ ਅਸੀਂ ਲਗਾਉਂਦੇ ਆ ਜੀ ਤੜਕਾ। ਸਾਰਾ ਤੋਂ ਪਹਿਲਾਂ ਅਸੀਂ ਕੜਾਹੀ ਵਿੱਚ ਤੇਲ ਪਾਉਂਦੇ ਆ ਜੀ।
ਉਹ ਖੁੱਲਾ ਤਾਂ ਨਹੀਂ ਲੱਗਦਾ ਪਜਾਮਾ?
ਤੁਸੀਂ ਦੇਖ ਸਕਦੇ ਹੋ ਸਾਡਾ ਤੇਲ ਜਿਹੜਾ ਜੀ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਸਾਬਤਾ ਮਸਾਲਾ ਸੁੱਟਦੇ ਆ ਜੀ। ਨਾਲ ਹੀ ਅਸੀਂ ਇਹਦੇ ਵਿੱਚ ਸੁੱਟਾਂਗੇ ਜੀ ਲਸਣ। ਨਾਲ ਹੀ ਅਸੀਂ ਇਹਦੇ ਵਿੱਚ ਅਦਰਕ ਐਡ ਕਰਦੇ ਆ। ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਹੈ ਜੀ ਭੁੰਨਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਪਿਆਜ਼। ਹੁਣ ਅਸੀਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਜੀ। ਹੁਣ ਅਸੀਂ ਨਾਲ ਹੀ ਇਹਦੇ ਵਿੱਚ ਐਡ ਕਰਦੇ ਜੀ ਹਰੀਆਂ ਮਿਰਚਾਂ ਸਵਾਦ ਅਨੁਸਾਰ। ਤੁਸੀਂ ਦੇਖ ਸਕਦੇ ਹੋ ਸਾਡੇ ਪਿਆਜ਼ ਜਿਹੜੇ ਆ ਜੀ ਭੁੰਨ ਹੋ ਗਏ ਆ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਥੋੜ੍ਹਾ ਜਿਹਾ ਸਵਾਦ ਅਨੁਸਾਰ ਨਮਕ। ਅਸੀਂ ਕਰਾਂਗੇ ਜੀ ਇਹਨੂੰ ਮਿਕਸ। ਹੁਣ ਅਸੀਂ ਨਾਲ ਹੀ ਇਹਦੇ ਵਿੱਚ ਐਡ ਕਰਦੇ ਆ ਜੀ ਹਰੇ ਮਟਰ। ਹੁਣ ਅਸੀਂ ਹਰੇ ਮਟਰਾਂ ਨੂੰ ਥੋੜ੍ਹਾ ਟਾਈਮ ਪਿਆਜ਼ਾਂ ਦੇ ਵਿੱਚ ਹੀ ਭੁੰਨਾਂਗੇ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਐਡ ਕਰਦੇ ਆ ਜੀ ਪਾਣੀ। ਹੁਣ ਅਸੀਂ ਇਹਨੂੰ ਉਦੋਂ ਤੱਕ ਭੁੰਨਣਾ ਜਦ ਤੱਕ ਜਿਹੜਾ ਅਸੀਂ ਇਹਦੇ ਵਿੱਚ ਪਾਣੀ ਪਾਇਆ ਉਹ ਨਹੀਂ ਸੁੱਕ ਜਾਂਦਾ।
ਤੁਸੀਂ ਦੇਖ ਸਕਦੇ ਜਿਹੜਾ ਪਾਣੀ ਜਿਹੜਾ ਹੈ ਜੀ ਸੁੱਕਣਾ ਸਟਾਰਟ ਹੋ ਗਿਆ ਹੈ ਜੀ। ਹੁਣ ਅਸੀਂ ਇਹਨੂੰ ਥੋੜਾ ਟਾਈਮ ਹੋਰ ਸੁਕਾਵਾਂਗੇ ਜੀ ਪਾਣੀ ਨੂੰ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਚੌਲ। ਚੌਲ ਜਿਹੜੇ ਕਿ ਅਸੀਂ ਜਿਹੜੇ ਜੀ ਪਹਿਲੇ ਧੋ ਕੇ ਰੱਖ ਲਏ ਸੀਗੇ ਜੀ, ਹੁਣ ਅਸੀਂ ਇਹਦੇ ਵਿੱਚ ਚੌਲ ਐਡ ਕਰਦੇ ਆ। ਚੌਲ ਜਿਹੜੇ ਆ ਜੀ ਅਸੀਂ ਕਣੀਆਂ ਚੌਲ ਲਏ ਆ ਜੀ, ਤੁਸੀਂ ਦੇਖ ਸਕਦੇ ਹੋ ਜਿਹਨਾਂ ਨੂੰ ਕਣੀਆਂ ਕਹਿੰਦੇ ਆ ਜੀ। ਹੁਣ ਅਸੀਂ ਕਰਦੇ ਆ ਜੀ ਇਹਨਾਂ ਨੂੰ ਮਿਕਸ। ਜੇ ਤੁਸੀਂ ਬਾਸਮਤੀ ਦੇ ਲੈਣੇ ਤੁਸੀਂ ਬਾਸਮਤੀ ਦੇ ਲੈ ਸਕਦੇ ਹੋ, ਜੇ ਤੁਸੀਂ ਪਰਮਲ ਦੇ ਲੈਣੇ ਤੁਸੀਂ ਪਰਮਲ ਦੇ ਲੈ ਸਕਦੇ ਹੋ ਜੀ, ਉਹ ਤੁਹਾਡੀ ਆਪਣੀ ਮਰਜ਼ੀ ਆ। ਤਾਂ ਜੇ ਤੁਸੀਂ ਤੜਕੇ ਦੇ ਵਿੱਚ ਹਲਦੀ ਐਡ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ। ਅਸੀਂ ਜਿਹੜੀ ਜੀ ਹਲਦੀ ਨਹੀਂ ਐਡ ਕਰਾਂਗੇ ਇਹਦੇ ਵਿੱਚ। ਹੁਣ ਅਸੀਂ ਨਾਲ ਹੀ ਇਹਦੇ ਵਿੱਚ ਦੋ ਗਲਾਸ ਪਾਣੀ ਪਾਉਂਦੇ ਆ ਜੀ, ਕਿਉਂਕਿ ਅਸੀਂ ਇੱਕ ਗਲਾਸ ਚੌਲਾਂ ਦਾ ਲਿਆ ਸੀਗਾ ਜੀ। ਜੇ ਤੁਸੀਂ ਦੋ ਬਣਾਉਂਦੇ ਹੋ ਚੌਲਾਂ ਦੇ ਗਲਾਸ ਤਾਂ ਤੁਸੀਂ ਚਾਰ ਪਾਣੀ ਦੇ ਗਲਾਸ ਐਡ ਕਰ ਸਕਦੇ ਹੋ ਜੀ। ਅਸੀਂ ਇਹਦੇ ਵਿੱਚ ਦੋ ਹੀ ਕਰਾਂਗੇ। ਅਸੀਂ ਜਿਹੜਾ ਪਾਸਤਾ ਮਕਰੋਨੀ ਹੈ ਜੀ ਇਹਦੇ ਵਿੱਚ ਥੋੜੇ ਟਾਈਮ ਬਾਅਦ ਜਿਹੜਾ ਜੀ ਐਡ ਕਰਾਂਗੇ ਜੀ, ਕਿਉਂਕਿ ਅਸੀਂ ਪਾਸਤਾ ਮਕਰੋਨੀ ਜਿਹੜਾ ਜੀ ਪਹਿਲੇ ਉਬਾਲਿਆ ਸੀਗਾ, ਇਸ ਕਰਕੇ ਅਸੀਂ ਇਹਨੂੰ ਥੋੜੇ ਜਿਹੇ ਚੌਲ ਰਿੱਝਣ ਤੇ ਐਡ ਕਰਾਂਗੇ, ਕਿਉਂਕਿ ਜੇ ਅਸੀਂ ਪਹਿਲੇ ਪਾਤਾ ਉਹ ਕੁਛ ਜ਼ਿਆਦਾ ਗਲ ਜਾਣੇ ਆ ਜੀ। ਅਸੀਂ ਉਹਨਾਂ ਚਿਰ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਧਨੀਆ। ਹੁਣ ਸਾਡੇ ਚੌਲ ਜਿਹੜੇ ਜਿੱਦੇ ਜੀ ਅਸੀਂ ਨਾਲ ਹੀ ਇਹਦੇ ਵਿੱਚ ਪਾਸਤਾ ਮਕਰੋਨੀ ਐਡ ਕਰ ਦੇਵਾਂਗੇ ਜੀ। ਹੁਣ ਅਸੀਂ ਉਹਨਾਂ ਚਿਰ ਜਿਹੜਾ ਜੀ ਇਹਦੇ ਉੱਤੇ ਢੱਕਣ ਦੇ ਦਿੰਦੇ ਆ ਜੀ। ਤੁਸੀਂ ਦੇਖ ਸਕਦੇ ਹੋ ਜੀ ਸਾਡੇ ਜਿਹੜੇ ਆ ਜੀ ਚੌਲ ਜਿਹੜੇ ਆ ਜੀ ਰੇਜੇ ਪੈ ਗਏ ਆ ਜੀ। ਹੁਣ ਅਸੀਂ ਨਾਲ ਹੀ ਇਹਦੇ ਵਿੱਚ ਮਕਰੋਨੀ ਪਾਸਤਾ ਵੀ ਜਿਹੜਾ ਜੀ ਐਡ ਕਰ ਦਿੰਦੇ ਆ ਜੀ। ਹੁਣ ਅਸੀਂ ਇਹਨਾਂ ਨੂੰ ਜਿਹੜਾ ਜੀ ਫੇਰ ਢੱਕ ਦਿੰਦੇ ਆ ਜੀ। ਹੁਣ ਅਸੀਂ ਬਿਲਕੁਲ ਸਿਮ ਗੈਸ ਕਰ ਦਿੰਦੇ ਆ ਜੀ। ਹੁਣ ਅਸੀਂ ਇਹਨਾਂ ਨੂੰ ਜਿਹੜਾ ਜੀ ਦੋ ਮਿੰਟ ਜਿਹੜੇ ਆ ਜੀ ਰਝਾਵਾਂਗੇ ਜੀ, ਫਿਰ ਅਸੀਂ ਦਿਖਾਵਾਂਗੇ ਜੀ ਤੁਹਾਨੂੰ ਚੌਲ ਸਾਡੇ ਕਿਸ ਤਰ੍ਹਾਂ ਦੇ ਬਣੇ ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਸਾਡੇ ਚੌਲ ਜਿਹੜੇ ਆ ਜੀ ਰੈਡੀ ਹੋ ਚੁੱਕੇ ਆ ਜੀ। ਹੁਣ ਅਸੀਂ ਕਰਨ ਜਾ ਰਹੇ ਆ ਜੀ ਲੱਸੀ ਨਾਲ ਇੰਜੋਏ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you.